ਹਾਂਜੀ, ਵਿਸ਼ਵਜੀਤ ਦੇ versus State of Assam, latest judgment ਹੈ ਸੁਪਰੀਮ ਕੋਰਟ ਦੀ ਐਨਡੀਪੀਐਸ ਦੇ ਕੇਸ ਦੇ ਉੱਪਰ, ਨਸ਼ਾ ਤਸਕਰੀ ਦੇ ਕੇਸ ਦੇ ਵਿੱਚ। ਨਸ਼ਾ ਤਸਕਰੀ ਕੇਸ ਦੇ ਵਿੱਚ ਦੇਖਦੇ ਹਾਂ ਆਪਾਂ, ਐਨਡੀਪੀਐਸ ਕੇਸਾਂ ਦੇ ਵਿੱਚ ਕਈ ਵਾਰ ਜਿਵੇਂ ਹੁਣ ਕੋਈ ਗੱਡੀ ਹੁੰਦੀ ਹੈ ਕਿਸੇ ਦੀ, ਉਹਦੇ ਵਿੱਚ ਕੋਈ ਡਰੱਗਸ ਫੜਿਆ ਜਾਂਦਾ, ਉਹਨੂੰ ਜ਼ਬਤ ਕਰ ਲੈਂਦੇ ਨੇ, ਆਪਾਂ ਨੂੰ ਸੂਪਰਦਾਰੀ ਕਰਾਉਣੀ ਪੈਂਦੀ ਹੈ ਸਿੰਪਲ ਸ਼ਬਦਾਂ ਦੇ ਵਿੱਚ। ਤਾਂ ਸੁਪਰੀਮ ਕੋਰਟ ਨੇ ਗੱਲ ਕਿਹਾ, ਮੰਨ ਲਓ ਗੱਡੀ ਦਾ ਓਨਰ ਓਨਰ ਕੋਈ ਮੰਨ ਲਓ ਸਰਜੀਤ ਸਿੰਘ ਨਾਮ ਦਾ ਬੰਦਾ ਹੈ ਤੇ ਉਹ ਕੋਈ ਵੀ ਡਰਾਈਵਰ ਜਾਂ ਕੋਈ ਹੋਰ ਚਲਾ ਰਿਹਾ ਸੀ, ਤਾਂ ਉਹ ਫੜੀ ਗਈ ਤਾਂ ਗੱਡੀ ਵੀ ਜ਼ਬਤ ਕਰ ਲਈ। ਤਾਂ ਸੁਪਰੀਮ ਕੋਰਟ ਨੇ ਇਹਦੇ ਵਿੱਚ ਕਲੀਅਰ ਕੀਤਾ ਹੈ ਵੀ ਐਨਡੀਪੀਐਸ ਦੇ ਮਸਲਿਆਂ ਦੇ ਵਿੱਚ ਜਦੋਂ ਕੋਈ ਵੀ ਡਰੱਗਸ ਫੜਿਆ ਜਾਂਦਾ, ਜਦੋਂ ਉਹਨੂੰ ਜ਼ਬਤ ਕੀਤਾ ਜਾਂਦਾ, ਜਿਹੜਾ ਡਰਾਈ- ਜਿਹੜਾ ਗੱਡੀ ਦਾ ਓਨਰ ਹੈ ਜਾਂ ਮੋਟਰਸਾਈਕਲ ਦਾ ਓਨਰ ਹੈ, ਉਹਨੂੰ ਨਹੀਂ ਪਤਾ ਜਾਂ ਉਹਦੀ ਜਾਣਕਾਰੀ ਦੇ ਵਿੱਚ ਇਹ ਚੀਜ਼ ਹੈ ਹੀ ਨਹੀਂ ਵੀ ਜਿਹੜਾ ਇਹ ਡਰਾਈਵਰ ਹੈ ਇਸ ਕੰਮ ਵਾਸਤੇ ਇਹ ਯੂਜ਼ ਕਰ ਰਿਹਾ ਹੈ, ਤੇ ਉਹ ਉਸ ਓਨਰ ਦੇ ਕੋਲ ਇਸ ਚੀਜ਼ ਨੂੰ ਪ੍ਰੂਫ ਕਰਨ ਦੇ ਲਈ ਪੁਖਤਾ ਸਬੂਤ ਨੇ ਵੀ ਨਾ ਤਾਂ ਉਹਦੀ ਨੌਲੇਜ ਦੇ ਵਿੱਚ ਚੀਜ਼ ਸੀ ਇਹ, ਨਾ ਉਹਦੀ ਜਾਣਕਾਰੀ ਦੇ ਵਿੱਚ ਚੀਜ਼ ਸੀ ਇਹ ਵੀ ਜਿਹੜਾ ਇਹ ਬੰਦਾ ਇਹ ਗੱਡੀ ਲੈ ਕੇ ਜਾ ਰਿਹਾ, ਤਾਂ ਇਸ ਕਰਕੇ ਜਿਹੜੀ ਉਹਦੀ ਕਾਰ ਹੈ ਜਾਂ ਉਹਦਾ ਮੋਟਰਸਾਈਕਲ ਹੈ ਉਹ ਜ਼ਬਤ ਨਹੀਂ ਕੀਤਾ ਜਾਊਗਾ ਪੁਲਿਸ ਦੇ ਦੁਆਰਾ। ਇਹ ਜੱਜਮੈਂਟਸ ਬਹੁਤ ਜ਼ਿਆਦਾ ਕੰਮ ਆਮ ਕਰਕੇ ਆਪਾਂ ਦੇਖਦੇ ਹਾਂ ਐਨਡੀਪੀਐਸ ਦੇ ਕੇਸਾਂ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਜਿਹੜੀ ਹੈਗੇ ਨੇ ਬਾਈਕ ਜਾਂ ਗੱਡੀ ਹੈ ਜਾਂ ਕੋਈ ਟਰੱਕ ਹੈ, ਇਹਨਾਂ ਚੀਜ਼ਾਂ ਨੂੰ ਜ਼ਬਤ ਕਰ ਲੈਂਦੀ ਹੈ ਤੇ ਉੱਥੇ ਗਰਾਊਂਡ ਵੀ ਨਹੀਂ ਬਣਦਾ ਹੈਗਾ। ਸੋ ਇਸ ਕਰਕੇ ਇਹ ਜ਼ਰੂਰ ਧਿਆਨ ਰੱਖੋ, ਜੇ ਕਿਸੇ ਦਾ ਵੀ ਬਾਈਕ ਜਾਂ ਕਿਸੇ ਦਾ ਵੀ ਕੋਈ ਕਾਰ ਐਨਡੀਪੀਐਸ ਚੀਜ਼ਾਂ ਦੇ ਵਿੱਚ ਫੜਿਆ ਜਾਂਦਾ, ਜ਼ਬਤ ਕੀਤਾ ਜਾਂਦਾ, ਤਾਂ ਸੁਪਰਦਾਰੀ ਦੇ ਵਿੱਚ ਜਦੋਂ ਆਪਾਂ ਲਾਉਣੇ ਆ ਤਾਂ ਇਹ ਜੱਜਮੈਂਟ ਆਪਾਂ ਲਾ ਸਕਦੇ ਹਾਂ ਵੀ ਕੰਪਲੇਨੈਂਟ ਦੀ ਨੌਲੇਜ ਜਾਂ ਅਟੈਂਸ਼ਨ ਲਈ ਦੇ ਵਿੱਚ ਇਹ ਕੋਈ ਚੀਜ਼ ਹੈ ਨਹੀਂ ਸੀ, ਉਹਦੇ ਲਵੇ ਪੁਖਤਾ ਸਬੂਤ ਨੇ, ਉਹਨੂੰ ਨਹੀਂ ਪਤਾ ਸੀ ਇਹ ਕੰਮ, ਇਹ ਜਿਹੜੀ ਗੱਡੀ ਇਸ ਕੰਮ ਦੇ ਲਈ ਯੂਜ਼ ਹੋ ਰਹੀ ਹੈ, ਤਾਂ ਉਹਨੂੰ ਇਸ ਜੱਜਮੈਂਟ ਬਿਹਾਫ ਦੇ ਉੱਤੇ ਸੁਪਰੀਮ ਕੋਰਟ ਦੇ ਮੁਤਾਬਕ ਜਿਹੜੀ ਉਹਦੀ ਗੱਡੀ ਹੈ ਉਹ ਜ਼ਬਤ ਨਹੀਂ ਕੀਤੀ ਜਾਊਗੀ, ਉਹ ਰਿਲੀਜ਼ ਕੀਤੀ ਹੀ ਜਾਊਗੀ। ਸੋ ਇਹ ਪੁਲਿਸ ਨੂੰ ਵੀ ਡਾਇਰੈਕਸ਼ਨਸ ਨੇ ਇਹਦੇ ਵਿੱਚ ਵੀ ਜਦੋਂ ਇਦਾਂ ਦੀ ਕੋਈ ਚੀਜ਼ ਆਉਂਦੀ ਹੈ ਤਾਂ ਸ਼ਿਕਾਇਤਕਰਤਾ ਬੋਲੇ ਵੀ ਭਾਈ ਮੈਨੂੰ ਨਹੀਂ ਪਤਾ ਸੀ ਕੰਮ ਕੰਮ ਦੇ ਵਿੱਚ ਹੁੰਦੇ। ਇਹ ਜੱਜਮੈਂਟ ਹੈ ਜੋ ਮੈਂ ਦੱਸੀ ਹੈ। ਜੇ ਕਿਸੇ ਨੇ ਪੀਡੀਐਫ ਫਾਈਲ ਲੈਣੀ ਹੋਵੇ, ਮੈਂ ਉਹ ਵੀ ਸੈਂਡ ਕਰ ਦਾਂਗਾ, ਪੜ੍ਹੋ। ਤੇ ਇਸ ਕਰਕੇ ਇਹ ਚੀਜ਼ ਜ਼ਰੂਰ ਧਿਆਨ ਰੱਖੋ ਐਨਡੀਪੀਐਸ ਦੇ ਮੁਕੱਦਮਿਆਂ ਦੇ ਵਿੱਚ। Thank you.